ਮੇਲੇ ਤੇ ਪਹੁੰਚੇ ਹੋ, ਜ਼ਿਆਦਾਤਰ ਲੜਾਈ ਝਗੜੇ ਹੁੰਦਾ ਤੇ ਇੱਕੋ ਛੱਤ ਹੇਠਾਂ ਸਾਰੀ ਦਰਖਾਸਤਾਂ ਦਾ ਹੱਲ ਕੀਤਾ ਜਾ ਰਿਹਾ।
ਬਿਲਕੁਲ ਜੀ, ਸਾਡੇ ਕੋਲੇ ਨਾ ਆਫਿਸ ਦੇ ਵਿੱਚ, ਘਰੇ ਵੀ ਆਫਿਸ ਦੇ ਵਿੱਚ ਲਗਾਤਾਰ ਬਹੁਤ ਭੀੜ ਲੱਗੀ ਰਹਿੰਦੀ ਹੈ। ਤਕਰੀਬਨ ਤਕਰੀਬਨ 80% ਉਹ ਲੋਕ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਨਾਲ ਜਿਨ੍ਹਾਂ ਦਾ ਤਾਲੁਕਾਤ ਆ, ਕੋਈ ਕੰਪਲੇਂਟ ਹੈ, ਕਿਸੇ ਦੀ ਕੋਈ ਸ਼ਿਕਾਇਤ ਆ, ਕਿਸੇ ਦੀ ਕੋਈ ਸ਼ਿਕਾਇਤ ਆ। ਤਾਂ ਫਿਰ ਮੈਂ SHO ਸਾਹਿਬ ਨਾਲ ਡਿਸਕਸ ਕੀਤੀ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ, ਤੇ ਇਹਨਾਂ ਨੇ ਵੀ ਕਿਹਾ ਕਿ ਜੀ ਸਾਡੇ ਕੋਲ ਆਪਸ਼ਨ ਹੈ ਕਿ ਪਾ ਕੇ ਦਰਖਾਸਤ ਮੇਲਾ ਲਾਇਆ ਜਾਵੇ। ਤੇ ਅੱਜ ਫਿਰ ਸਦਰ nabha ਦੇ ਵਿੱਚ, ਸਦਰ ਥਾਣਾ nabha ਦੇ ਵਿੱਚ ਦਰਖਾਸਤ ਮੇਲਾ ਜਿਹੜਾ ਉਹ ਲਾਇਆ। ਔਰ ਇਹਦੇ ਵਿੱਚ ਹੁਣ ਤੱਕ ਕਿੰਨੀਆਂ ਆਪਣੀਆਂ ਸ਼ਿਕਾਇਤਾਂ ਜੀ?
ਤੱਕ ਸਰ 28 ਸ਼ਿਕਾਇਤਾਂ ਨਿਬੜ ਚੁੱਕੀਆਂ ਜੀ।
28 ਸ਼ਿਕਾਇਤਾਂ ਦਾ ਨਿਪਟਾਰਾ ਹੋ ਗਿਆ ਜੀ। ਛੋਟੀ ਛੋਟੀਆਂ ਗੱਲਾਂ ਨੇ ਜੀ, ਬੜੇ ਬੜੇ ਮਾਮੂਲੀ ਮਾਮੂਲੀ ਝਗੜੇ ਨੇ, ਉਹਨੂੰ ਲੈ ਕੇ ਉਹਨੇ ਸਿਰਫ ਮਨ ਮੁਟਾਵ ਹੈ। ਔਰ ਹੈ ਵੀ ਕਿਹਦੇ ਨਾਲ? ਆਪਣੇ ਸ਼ਰੀਕੇ 'ਚ ਹੀ ਹੈ ਜੀ, ਆਪਣੇ ਸ਼ਰੀਕੇ ਦੇ ਵਿੱਚ ਹੀ ਹੈ। ਉਹ ਬਿਠਾ ਕੇ ਦੋਨੇ ਧਿਰਾਂ ਨੂੰ ਉਹਨਾਂ ਦਾ ਕੰਪਰੋਮਾਈਜ਼ ਕਰਾ ਕੇ ਉਹਨਾਂ ਦਾ ਨਿਬੇੜਤਾ। ਔਰ ਉਹਦੇ ਨਾਲ ਜਿਹੜਾ ਜੀ ਪੁਲਿਸ ਪ੍ਰਸ਼ਾਸਨ ਤੇ ਵੀ ਜਿਹੜਾ ਬਹੁਤ ਵੱਡਾ ਦਬਾਅ, ਉਹ ਵੀ ਥੋੜਾ ਰਿਲੀਫ ਮਹਿਸੂਸ ਕਰਨਗੇ, ਕਿਉਂਕਿ ਪੁਲਿਸ ਦੀ ਵੈਸੇ ਹੀ ਜਿਹੜੀ ਹੈ ਜੀ ਥਾਣਿਆਂ ਦੇ ਵਿੱਚ ਗਿਣਤੀ ਘੱਟ ਹੈ, ਤੇ ਇਹਦੇ ਨਾਲ ਥਾਣਿਆਂ ਦੇ ਵਿੱਚ ਵੀ ਰਿਲੀਫ ਮਿਲੇਗੀ ਔਰ ਜਿਨ੍ਹਾਂ ਦਾ ਝਗੜਾ ਚੱਲਦਾ ਸੀ ਉਹਨਾਂ ਦੇ ਗੇੜੇ ਵੀ ਬਚਣਗੇ ਤੇ ਉਹਨਾਂ ਨੂੰ ਇਨਸਾਫ ਵੀ ਮਿਲ ਗਿਆ, ਦੋਨੇ ਸੈਟੀਸਫਾਈ ਹੋ ਗਏ। ਸਿਰਫ ਈਗੋ ਦੀ ਪ੍ਰੋਬਲਮ ਹੈ, ਮੈਂ ਜ਼ਿਆਦਾਤਰ ਨੋਟ ਕੀਤਾ ਈਗੋ ਹੈ ਕਿ ਬਸ ਨਹੀਂ ਇੱਥੇ ਪਰਚਾ ਕਰੋ, ਇੱਥੇ ਕ੍ਰਾਸ ਕਰ ਦਿਓ, ਇੱਥੇ ਆਹ ਕਰ ਦਿਓ, ਇੱਥੇ 26 ਲਾ ਦਿਓ। ਤੇ ਕਾਫੀ ਹੱਦ ਤੱਕ ਇਹ ਸਕਸੈਸਫੁਲ ਹੈ ਔਰ ਅਸੀਂ ਇਹ ਸਾਰੇ ਥਾਣਿਆਂ ਦੇ ਵਿੱਚ ਕਰਾਂਗੇ।
ਮਕਸਦ ਕੀ ਹੈ ਇਸ ਦਾ ਜੀ?
ਮਕਸਦ ਹੈ ਕਿ ਜੋ ਵੀ ਮਨ ਮੁਟਾ ਕੇ ਦਾ ਹੈ, ਕੰਪਲੇਂਟ ਲਿਖੀ ਹੈ ਥਾਣਿਆਂ 'ਚ, ਵੀ ਇੱਥੇ ਹੀ ਨਿਬੇੜਿਆ ਜਾਵੇ। ਬਾਅਦ ਦੇ ਵਿੱਚ ਕੋਰਟਾਂ 'ਚ ਤੁਰੇ ਫਿਰਦੇ ਆ, ਵਕੀਲਾਂ ਨੂੰ ਪੈਸੇ, ਬਹੁਤ ਲੰਮਾ ਪ੍ਰੋਸੈਸ ਚਲੇ ਜਾਂਦਾ ਜੀ। ਗਰੀਬ ਲੋਕ ਨੇ, ਅੱਗੇ ਪੈਸੇ ਆਏ ਨੇ, ਅੱਗੇ ਸਟਰਗਲ ਕਰ ਰਹੇ ਆ। ਮਕਸਦ ਹੈ ਕਿ ਜਿਹੜੀ ਵੀ ਉਹਨਾਂ ਦੀ ਗੱਲਬਾਤ ਹੈਗੀ ਇੱਥੇ ਬੁਲਾ ਕੇ, ਜਿਵੇਂ ਦੱਸਿਆ SHO ਸਾਹਿਬ ਨੇ, ਅੱਜ 28 ਦੇ ਆਸ-ਪਾਸ ਨਿਪਟਾਰੇ ਇੱਥੇ ਹੀ ਕਰਦੇ ਆ। ਮੈਂ ਵੀ ਹੁਣ ਪਹੁੰਚਿਆ, ਬਾਕੀ ਨਾਲ ਵੀ ਗੱਲਬਾਤ ਕਰਕੇ ਨਿਪਟਾਰਾ ਇੱਥੇ ਹੋਏ।
ਇਹ ਅਦਾਲਤਾਂ ਫਿਰ ਕਿੰਨੇ ਚਿਰ ਬਾਅਦ ਲੱਗਿਆ ਕਰਨਗੀਆਂ ਜੀ?
ਅਸੀਂ ਹਰੇਕ ਥਾਣੇ ਦੇ ਵਿੱਚ ਲਾਵਾਂਗੇ।
ਕਿੰਨੇ ਚਿਰ ਬਾਅਦ ਲੱਗਿਆ ਕਰਨਗੀਆਂ ਦੁਬਾਰਾ ਦੁਬਾਰਾ?
ਹਰੇਕ ਸ਼ਨੀਵਾਰ ਅਸੀਂ ਕੋਸ਼ਿਸ਼ ਕਰਾਂਗੇ ਜੀ ਕਿ 1-2 ਮਹੀਨੇ ਦੇ ਵਿੱਚ ਅਦਾਲਤ ਜਿਹੜੀ ਲੱਗੇ, ਤਾਂ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਵੀ ਬਹੁਤ ਪ੍ਰੈਸ਼ਰ ਹੈ ਇਸ ਗੱਲ ਦਾ, ਉਹਦਾ ਵੀ ਜਿਹੜਾ ਜੀ ਕੰਮ ਘਟੇ ਔਰ ਬਾਕੀ ਕੰਮਾਂ ਦੇ ਵਿੱਚ ਲੱਗੇ।
ਬੱਗੇ ਦੀ ਗ੍ਰਿਫਤਾਰੀ ਨੂੰ ਲੈ ਕੇ ਸਿਆਸਤ ਗਰਮਾ ਚੁੱਕੀ ਆ। ਸੁਖਬੀਰ ਬਾਦਲ ਦੀ ਸਟੇਟਮੈਂਟ ਆਈ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਆ ਦੂਜੇ ਰਾਜਾਂ ਤੇ ਗੁੰਡਾਗਰਦੀ ਕਰਕੇ ਗ੍ਰਿਫਤਾਰੀਆਂ ਕਰ ਰਹੀ ਹੈ। ਕਿਸ ਤਰ੍ਹਾਂ ਜੱਜ ਕਰਦੇ ਹੋ ਤੁਸੀਂ ਉਹਨਾਂ ਨੂੰ?
ਸੁਖਬੀਰ ਬਾਦਲ ਦਾ ਚੱਲਿਆ ਹੋਇਆ ਕਾਰਤੂਸ ਹੈ, ਜਿਹਨੂੰ ਕੌਣ ਪੁੱਛਦਾ ਜੀ? ਉਹ ਤਾਂ ਘਰੇ ਬੈਠੇ ਏਸੀ 'ਚ ਬੈਠੇ ਸਟੇਟਮੈਂਟਾਂ ਦੇਈ ਜਾਂਦੇ ਆ। ਕਾਨੂੰਨ ਦੇ ਮੁਤਾਬਕ ਸਾਡੇ ਮੁੱਖ ਮੰਤਰੀ bhagwant mann ਸਾਹਿਬ, ਕਾਨੂੰਨ ਦੇ ਮੁਤਾਬਕ ਅਗਰ ਕੋਈ ਕੰਪਲੇਂਟ ਹੈ, ਅਗਰ ਕਿਸੇ ਨੇ ਕ੍ਰਾਈਮ ਕੀਤਾ ਤਾਂ ਉਹਦੇ ਖਿਲਾਫ ਕਾਰਵਾਈ ਹੋਏਗੀ, ਡਜ਼ਨਟ ਮੈਟਰ ਉਹ ਕਿਹੜੀ ਸਟੇਟ ਦੇ ਵਿੱਚ ਰਹਿੰਦਾ। ਸੋ ਇਸ ਕਰਕੇ ਉਹਨਾਂ ਦਾ ਕੰਮ ਬਿਆਨਬਾਜ਼ੀ ਕਰਨਾ ਜੀ, ਸਾਡਾ ਕੰਮ ਆ ਕਾਨੂੰਨ ਦਾ ਰਾਜ ਪੈਦਾ ਕਰਨਾ, ਉਹ ਅਸੀਂ ਕਰ ਰਹੇ
ਫਿਰ ਇੱਕ ਵੀ ਵਾਅਦਾ ਤੱਕ ਪੂਰਾ ਨਹੀਂ ਕੀਤਾ, ਸਿਰਫ ਤੇ ਸਿਰਫ ਐਲਾਨ ਹੀ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ?
ਹਾਂ। ਇਹ ਸੁਖਬੀਰ ਬਾਦਲ ਤੇ ਜਿਨ੍ਹਾਂ ਦਾ ਅਕਾਲੀ ਦਲ ਲੰਮਾ ਸਮਾਂ 19 ਸਾਲ ਰਾਜ ਕਰਕੇ ਗਏ ਨੇ, 25 ਸਾਲ ਕਾਂਗਰਸ ਨੇ ਰਾਜ ਕੀਤਾ, ਪਹਿਲਾਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਕਿਹੜੇ ਵਾਅਦੇ ਪੂਰੇ ਕਰਕੇ ਗਏ ਹੋ ਜੀ? ਲੋਕਾਂ ਨੂੰ ਬੇਵਕੂਫੀ ਬਣਾਇਆ ਹੁਣ ਤੱਕ। ਆਮ ਆਦਮੀ ਪਾਰਟੀ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ ਨੇ, ਬਿਜਲੀ ਨੂੰ ਲੈ ਕੇ ਗਰੰਟੀ ਦਿੱਤੀ, 1 ਜੁਲਾਈ ਤੋਂ ਸ਼ੁਰੂ ਹੋ ਰਿਹਾ ਜੀ ਕੰਮ, ਔਰ ਘਰ ਘਰ ਦੇ ਵਿੱਚ ਜਿਹੜੀ ਹੈ ਆਟੇ ਦੀ ਡਿਲੀਵਰੀ ਸ਼ੁਰੂ ਹੋ ਰਹੀ ਹੈ, ਜਿਹੜਾ ਕਣਕ ਮਿਲਦੀ ਸੀ ਉਹ ਹਰੇਕ ਨੂੰ ਇਮਾਨਦਾਰੀ ਨਾਲ ਮਿਲੇਗੀ। ਔਰ ਉਸ ਤੋਂ ਬਾਅਦ ਜਿਹੜਾ 25,000 ਜੌਬਾਂ ਪਹਿਲਾਂ ਕੱਢੀਆਂ ਨੇ ਭਗਵੰਤ ਮਾਨ ਸਾਹਿਬ ਨੇ, 26,000 ਹੁਣ ਕੱਢੀਆਂ ਨੇ, 50,000 ਜੌਬਾਂ ਹੋ ਗਈਆਂ। ਇੰਡਸਟਰੀ ਜਿਹੜੀ ਹੈ, ਟਾਟਾ ਬਹੁਤ ਵੱਡੀ ਕੰਪਨੀ ਹੈ, ਉਹਨਾਂ ਦੀ ਇੱਕ ਇੰਡਸਟਰੀ ਇੱਥੇ ਪੰਜਾਬ ਦੇ ਵਿੱਚ ਲੱਗਣ ਜਾ ਰਹੀ ਹੈ ਔਰ ਬਹੁਤ ਵੱਡਾ ਜਿਹੜਾ ਪਰਿਵਰਤਨ ਆ ਰਿਹਾ ਭ੍ਰਿਸ਼ਟਾਚਾਰ ਦੇ ਵਿੱਚ ਬਹੁਤ ਵੱਡੀ। ਮੈਂ ਤੁਹਾਨੂੰ ਗਰੰਟੀ ਦਿੰਦਾ, nabha ਵਿਧਾਨ ਸਭਾ ਦੇ ਵਿੱਚ ਕੋਈ ਵੀ ਤਹਿਸੀਲਦਾਰ, ਕੋਈ ਵੀ ਪੁਲਿਸ ਪ੍ਰਸ਼ਾਸਨ ਵਾਲਾ ਕਿਤੇ ਵੀ ਵੀਰ ਅਗਰ ਕੋਈ ਕਰਪਸ਼ਨ ਕਰਦਾ ਮੈਨੂੰ ਦੱਸੋ ਜੀ, ਮੈਂ ਇੱਥੇ ਬੈਠਾ ਜੀ। ਠੀਕ ਹੈ ਜੀ। ਕਿੱਡਾ ਫਰਕ ਪੈ ਗਿਆ, ਲੋਕ ਸਾਰੇ ਖੁਸ਼ ਨੇ। ਕਿਉਂ? ਕਿਉਂਕਿ ਅੱਗੇ ਜਿਹੜੇ ਉੱਪਰ ਮਾਈ ਬਾਪ ਬੈਠੇ ਸੀ ਨਾ, ਉਹ ਪ੍ਰੈਸ਼ਰ ਪਾਉਂਦੇ ਹੁੰਦੇ ਸੀ। ਆ ਬੈਠੇ ਨੇ ਐਸਐਚਓ ਸਾਹਿਬ, ਸਾਰਾ ਪ੍ਰਸ਼ਾਸਨ ਬੈਠਾ ਜੀ। ਮੈਂ ਕਦੇ ਨਜਾਇਜ਼ ਕੰਮ ਲਈ ਕਦੇ ਫੋਨ ਨਹੀਂ ਕੀਤਾ ਔਰ ਮੈਂ ਬਹੁਤ ਘੱਟ ਇੰਟਰਫੇਰੈਂਸ ਕਰਦਾ। ਇਹਨਾਂ ਦਾ ਦਾਇਰਾ ਇਹ ਕਾਨੂੰਨ ਦੇ ਮੁਤਾਬਕ ਦੇਖਣ ਸਾਰਾ, ਠੀਕ ਹੈ ਜੀ। ਤੇ ਬਾਕੀ ਗੱਲ ਰਹੀ ਨਸ਼ੇ ਦੀ, ਨਸ਼ੇ ਦੇ ਵਿੱਚ ਕਾਫੀ ਹੱਦ ਤੱਕ ਠੱਲ ਪੈ ਗਈ ਆ ਔਰ ਹੋਰ ਬਰੀਕੀ ਨਾਲ ਤੇ ਕੰਮ ਕਰਨ ਦੀ ਲੋੜ ਆ। ਕੁਝ ਐਸੇ ਲੋਕ ਨੇ ਜਿਹੜੇ ਲੁਕ ਲੁਕ ਛਿਪ ਕੇ ਵੀ ਕਰਦੇ ਆ, ਜਿਹੜੇ ਮੂਹਰੇ ਨਹੀਂ ਆ ਰਹੇ, ਉਹਦੇ ਮਖੌਟੇ ਨੰਗੇ ਕਰਨ ਦੀ ਲੋੜ ਆ। ਔਰ ਹਾਲੇ ਵੀ ਕੁਝ ਲੋਕ ਜਿਹੜੇ ਨੇ ਐ ਸਮਝਦੇ ਆ ਕਿ ਸ਼ਾਇਦ ਸਾਡਾ ਨਹੀਂ ਪਤਾ ਲੱਗੂਗਾ, ਪਰ ਹੌਲੀ ਹੌਲੀ ਸਭ ਦਾ ਪਤਾ ਲੱਗ ਰਿਹਾ। ਬਹੁਤ ਬਰੀਕੀ ਨਾਲ ਜਾਂਚ ਹੋ ਰਹੀ ਹੈ ਔਰ ਮੁਕੰਮਲ ਪੰਜਾਬ ਦੇ ਵਿੱਚ ਨਸ਼ਾ ਮੁਕਤ, ਮੁਕੰਮਲ ਭ੍ਰਿਸ਼ਟਾਚਾਰ ਔਰ ਜਿਹੜੇ ਵਾਅਦੇ ਗਰੰਟੀਆਂ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਕੀਤੀਆਂ ਨੇ, ਇੱਕ ਇੱਕ ਕਰਕੇ ਪੂਰੇ ਹੋਣਗੇ।
ਨਾਭੇ ਤੇ ਜਿਹੜੇ ਪਿਛਲੇ ਦਿਨ ਜੀ ਕਾਂਗਰਸ ਦੇ ਪ੍ਰਧਾਨ ਆਏ ਸੀ ਰਾਜਾ ਵੜਿੰਗ, nabha ਹਲਕੇ ਦੇ ਸਰਪੰਚ ਉਹਨਾਂ ਨੂੰ ਮਿਲੇ ਸੀ, ਪੰਚ ਸਰਪੰਚ, ਉਹ ਕਹਿੰਦੇ ਵੀ ਸਾਨੂੰ ਨਜਾਇਜ਼ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਨਜਾਇਜ਼ ਕਿਉਂ ਕੋਈ ਤੰਗ ਕਰੂਗਾ ਜੀ? ਜੇ ਕਿਸੇ ਦੀ ਕੰਪਲੇਂਟ ਆਊਗੀ ਤਾਂ ਹੀ ਕੋਈ ਬੁਲਾਊਗਾ, ਐ ਥੋੜਾ ਕਿਸੇ ਨੂੰ ਬੁਲਾ ਲੂਗਾ ਜੀ। ਮੈਂ ਤਾਂ ਅੱਜ ਤੱਕ ਕਿਸੇ ਦੇ ਖਿਲਾਫ ਕੋਈ ਕੰਪਲੇਂਟ ਮੇਰੇ ਕੋਲ ਨਹੀਂ ਆਈ, ਪਰ ਜਿਹੜੇ ਆਰਟੀਆਈ ਲਾ ਕੇ ਕੋਈ ਪਿੰਡ ਦੇ ਲੋਕ ਹੀ ਉਹਨਾਂ ਦੇ ਖਿਲਾਫ ਕੋਈ ਕਰ ਰਿਹਾ, ਉਹ ਤਾਂ ਕਾਰਵਾਈ ਹੋਣੀ ਹੈ ਜੀ, ਹੋਣੀ ਹੈ। ਔਰ ਸਰਪੰਚਾਂ ਨੂੰ ਡਰਨ ਦੀ ਕੀ ਲੋੜ ਆ? ਜੇ ਸਰਪੰਚ ਨੇ ਇਮਾਨਦਾਰੀ ਨਾਲ ਕੰਮ ਕੀਤਾ, ਸਰਪੰਚ ਦੇਣ ਇਨਫੋਰਮੇਸ਼ਨ। ਇਨਫੋਰਮੇਸ਼ਨ ਕਿਉਂ ਨਹੀਂ ਦਿੰਦੇ? ਖੱਬੇ ਸੱਜੇ ਫੋਨ ਕਰਾਉਂਦੇ, ਸਾਡਾ ਬਚਾਅ ਕਰੋ, ਸਾਡਾ ਬਚਾਅ ਕਰੋ। ਤੇ ਰਾਜਾ ਵੜਿੰਗ ਚੱਲਿਆ ਹੋਇਆ ਕਾਰਤੂਸ ਆ ਜੀ, ਜਦੋਂ ਸਰਕਾਰ ਦੇ ਵਿੱਚ ਸੀਗਾ ਬੱਸਾਂ ਦੇ ਵਿੱਚ ਬਹਿ ਕਦੇ ਕੁਛ ਕਰ, ਕਦੇ ਕੁਛ ਕਰ, ਤਾਂ ਕੁਛ ਹੋਇਆ ਨਹੀਂ ਜੀ। ਔਰ ਹੁਣ ਨਾਭੇ ਦੇ ਵਿੱਚ ਆ ਕੇ ਉਹ ਹਮਦਰਦੀ ਪ੍ਰਗਟ ਕਰਦੇ ਫਿਰਦੇ ਕਿਸਾਨਾਂ ਨਾਲ। ਕਿਸਾਨ ਜਿੰਨੇ ਕਿਸਾਨਾਂ ਨੇ ਖੁਦਕੁਸ਼ੀ ਕੀਤੀ ਆ, ਚੰਨੀ ਸਰਕਾਰ ਨੇ ਅਨਾਉਂਸ ਕੀਤਾ ਸੀ 5-5 ਲੱਖ ਰੁਪਇਆ ਦੇਵਾਂਗੇ, ਉਹਨਾਂ ਨੂੰ ਮਿਲਿਆ ਕਿਸੇ ਨੂੰ? ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਹਾਲੇ 2 ਮਹੀਨੇ ਹੋਏ ਆ ਔਰ ਐ ਸਮਝ ਲਓ ਕਿ ਅੱਜ 51ਵਾਂ ਦਿਨ ਆ, 52ਵਾਂ ਦਿਨ ਅੱਜ ਆਮ ਪਾਰਟੀ ਦੀ ਸਰਕਾਰ ਬਣੇ ਦਾ, ਤੇ ਡੇ ਬਾਏ ਡੇ ਬਹੁਤ ਪਰਿਵਰਤਨ ਹੋ ਰਿਹਾ। ਅੱਜ ਵੀ ਸਾਡੀ ਸੰਗਰੂਰ ਜਿਹੜੀ ਹੈ ਐਮਐਲਏ ਸਾਹਿਬਾਨ ਦੀ, ਇੱਧਰੋਂ ਦੇ ਸਾਰੇ ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਸੰਗਰੂਰ, ਸਾਰੇ ਐਮਐਲਏ ਸਾਹਿਬਾਨ ਇਕੱਠੇ ਹੋ ਰਹੇ ਆ। ਅਸੀਂ ਬਜਟ ਦੇ ਉੱਪਰ ਡਿਸਕਸ਼ਨ ਕਰ ਰਹੇ ਹਾਂ। ਕਦੇ ਪਹਿਲਾਂ ਹੋਇਆ ਕੰਮ ਕਿ ਐਮਐਲਏ ਨੂੰ ਬੁਲਾ ਕੇ ਬਜਟ ਦੇ ਉੱਪਰ ਡਿਸਕਸ਼ਨ ਕੀਤੀ ਹੋਵੇ? ਆਹ ਕੱਲ ਲੁਧਿਆਣੇ ਸੀ, ਅੱਜ ਸੰਗਰੂਰ ਦੇ ਵਿੱਚ ਆ ਜੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਾਈਪਲਾਈਨ ਦੇ ਵਿੱਚ ਨੇ ਔਰ ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਬਰੀਕੀ ਨਾਲ, ਬੜੀ ਸਿਆਣਪ ਨਾਲ, ਬੜੀ ਸੋਝੀ ਦੇ ਨਾਲ ਕੰਮ ਕਰ ਰਹੇ ਆ। 2 ਸਾਲਾਂ ਦੇ ਵਿੱਚ ਪੰਜਾਬ ਪਛਾਣ ਚ ਨਹੀਂ ਆਉਣਾ, ਇੰਨੀ ਡਿਵੈਲਪਮੈਂਟ ਹੋ ਜਾਣੀ ਹੈ।
ਕੇਂਦਰ ਨੇ ਅੱਜ ਫੇਰ ਘਰੇਲੂ ਗੈਸ ਤੇ 50 ਰੁਪਏ ਦਾ ਵਾਧਾ ਕੀਤਾ, ਕਿਸ ਤਰ੍ਹਾਂ ਜੱਜ ਕਰਦੇ ਹੋ ਦਿਨੋਂ ਦਿਨ?
ਕੇਂਦਰ ਮਨਮਰਜ਼ੀਆਂ ਕਰਦੀ ਹੈ ਜੀ, ਮਨਮਰਜ਼ੀਆਂ ਕਰਦੀ ਹੈ, ਜੋ ਜੀ ਕਰਦਾ ਜੋ ਮਰਜ਼ੀ ਕਰ ਦੇਣ। ਤੇ ਕੇਂਦਰ ਦੇ ਵਿੱਚੋਂ ਕੇਂਦਰ ਦੀ ਕੁਰਸੀ ਹਿੱਲਣੀ ਸ਼ੁਰੂ ਹੋ ਗਈ ਹੈ। ਪਹਿਲਾਂ ਦਿੱਲੀ 'ਚ ਹਿਲਾਈ, ਹੁਣ ਪੰਜਾਬ 'ਚ, ਹੁਣ ਹਿਮਾਚਲ ਇਲੈਕਸ਼ਨ ਆ ਰਹੀ ਹੈ ਔਰ ਜਿਹੜੀ ਆ ਜੀ ਇਲੈਕਸ਼ਨ ਆ ਰਹੀ ਹੈ ਗੁਜਰਾਤ ਦੇ ਵਿੱਚ, ਤੁਹਾਡੇ ਸਾਹਮਣੇ ਆ, ਲੋਕ ਪਰਿਵਰਤਨ ਚਾਹੁੰਦੇ ਆ, ਪੂਰੇ ਦੇਸ਼ ਦੇ ਵਿੱਚ ਝਾੜੂ ਫਿਰੇਗਾ।
ਕਿਸ ਵਿਸ਼ੇ ਤੇ ਆਈਆਂ ਨੇ, ਕਿੰਨਿਆਂ ਦੇ ਨਿਪਟਾਰਾ ਹੋ ਗਏ, ਕਿੰਨੀਆਂ ਕੁ ਦਰਖਾਸਤਾਂ ਪੈਂਡਿੰਗ ਨੇ?
ਦਰਖਾਸਤਾਂ ਸਾਡੇ ਕੋਲ ਤਕਰੀਬਨ ਹੁਣ ਨਾ ਲਾਅ ਐਂਡ ਆਰਡਰ ਡਿਊਟੀ ਕਰਨ ਦਰਖਾਸਤਾਂ ਦਾ ਬਹੁਤ ਜ਼ਿਆਦਾ ਵਾਧਾ ਹੋ ਰਿਹਾ ਸੀ। ਵਾਧਾ ਹੋਣ ਕਾਰਨ ਨਾ ਅਸੀਂ ਇੱਕ ਦਰਖਾਸਤ ਮੇਲਾ ਜੋ ਹਰ ਸ਼ਨੀਵਾਰ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਦੀਪਕ ਬਾਰਿਕ ਜੀ ਦੀ ਰਹਿਨੁਮਾਈ ਹੇਠ ਲੱਗਦਾ, ਉਹਨੂੰ ਅੱਜ ਸਾਨੂੰ ਐਮਐਲਏ ਸਾਹਿਬ ਨੇ ਉਹ ਕਰਿਆ ਵੀ ਅਸੀਂ ਵੀ ਦਰਖਾਸਤ ਮੇਲਾ, ਸਾਡੇ ਕੋਲ ਦਰਖਾਸਤਾਂ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਿਹਾ। ਉਹਨਾਂ ਨੇ ਸਾਡੇ ਦੀ ਸ਼ਮੂਲੀਅਤ ਦੇ ਵਿੱਚ ਪੇਸ਼ ਹੋਏ ਤੇ ਅਸੀਂ ਜੋ ਵੀ ਦਰਖਾਸਤਾਂ ਨੇ, ਜਿਸ ਤਰ੍ਹਾਂ ਕੋਰਟ ਮੈਟਰ ਹੁੰਦੇ ਨੇ ਉਹਨਾਂ ਦਾ ਇੱਥੇ, ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਵੀ ਦੱਸਿਆ ਵੀ ਛੋਟੇ ਛੋਟੇ ਮੈਟਰ ਹੁੰਦੇ ਨੇ, ਈਗੋ ਸੈਟੀਸਫਾਈ, ਉਹ ਇੱਥੇ ਮੌਕੇ ਤੇ ਜਦੋਂ ਬੈਠੇ ਆ, ਬੈਠ ਕੇ ਨਾਲ ਦੀ ਨਾਲ ਨਿਪਟਾਰਾ ਹੋ ਰਿਹਾ। ਉਹਦੇ ਵਿੱਚ ਅੱਜ 28 ਦਰਖਾਸਤਾਂ ਦਾ ਤਕਰੀਬਨ ਨਿਪਟਾਰਾ ਹੋ ਚੁੱਕਿਆ। ਬਾਕੀ ਦਰਖਾਸਤਾਂ ਦਾ ਜੋ ਛੋਟੇ ਛੋਟੇ ਹੋਰ ਮੈਟਰ ਨੇ ਉਹ ਹੋ ਜਾਣਾ। ਹਾਂਜੀ, ਬਿਲਕੁਲ ਘਟੇਗਾ, ਕਿਉਂਕਿ ਲੋਕਾਂ ਦੇ ਜੋ ਸਾਰੇ ਜਦੋਂ ਸਾਰੇ ਐਨਜੀਓ ਆਈਓ ਸਾਡੇ ਸਾਹਿਬਾਨ ਨੇ ਉਹ ਇਕੱਠੇ ਹੋ ਜਾਂਦੇ ਨੇ। ਕਈ ਵਾਰ ਕਿਸੇ ਡਿਊਟੀ 'ਚ ਮਸ਼ਰੂਫ ਹੋ ਜਾਂਦੇ, ਕਿਸੇ ਡਿਊਟੀ 'ਚ ਮਸ਼ਰੂਫ, ਲਾਅ ਐਂਡ ਆਰਡਰ ਦੀ ਥੋੜ੍ਹੀ ਪ੍ਰੋਬਲਮ ਹੈ, ਬਟ ਹੁਣ ਸਾਰੇ ਆਈਓ ਬੈਠੇ ਨੇ, ਨਾਲ ਦੀ ਨਾਲ ਨਿਪਟਾਰਾ ਹੋ ਜਾਂਦਾ। ਕੁਛ ਕਈ ਵਾਰ ਮੈਂ ਨਹੀਂ ਮਿਲਦਾ ਇਹਨਾਂ ਨੂੰ, ਉਹਦੇ ਕਾਰਨ ਹੁਣ ਮੈਂ ਵੀ ਇੱਥੇ ਬੈਠਾ, ਮੇਰੇ ਕੋਲ ਆ ਜਾਂਦੇ ਨੇ। ਜਿੰਨਾਂ ਦੀ ਜਿਸ ਤਰ੍ਹਾਂ ਦੀ ਵੀ ਕੰਪਲੇਂਟ ਆ, ਨਿਪਟਾਰਾ ਹੋ ਰਿਹਾ ਤਕਰੀਬਨ।
ਬਹੁਤ ਵਧੀਆ ਗੱਲ ਆ ਜੀ, ਜਿੱਦਾਂ ਮਾਨ ਸਾਹਿਬ ਐਮਐਲਏ ਸਾਹਿਬ ਬਣੇ ਨੇ, ਜਦ ਤੋਂ ਸਰਕਾਰ ਬਣੀ ਆ, ਬਹੁਤ ਵਧੀਆ ਗੱਲ ਆ, ਏਕਾ ਬਣ ਰਿਹਾ ਜੀ। ਐਦਾਂ ਲੱਗ ਰਿਹਾ ਜਿਵੇਂ ਹੁਣ ਥਾਣਾ ਨਹੀਂ ਵੀ ਜਿਵੇਂ ਲਾ ਲਓ ਪੰਚਾਇਤ ਘਰੇ ਹੋਵੇ। ਸਾਰੇ ਸਰਪੰਚ ਬੁਲਾਏ ਨੇ, ਸਾਰੇ ਸਰਪੰਚਾਂ ਦੇ ਬਹਿ ਕੇ ਉਰੇ ਸੁਣੀਆਂ ਗੱਲਬਾਤ ਮਾਨ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਦੇ ਨਿਬੇੜੇ ਹੋਏ ਨੇ। ਜਿੱਦਣ ਦੀ ਸਰਕਾਰ ਬਣੀ ਆ, ਅਜੇ ਤੱਕ ਕਿਸੇ ਤੇ ਕੋਈ ਪਰਚਾ ਨਹੀਂ ਹੋਇਆ ਹੈਗਾ। ਬਹੁਤ ਵਧੀਆ ਤਰੀਕੇ ਨਾਲ ਸਰਕਾਰ ਚੱਲ ਰਹੀ ਹੈ ਜੀ। ਤੇ ਅੱਜ ਅਸੀਂ ਵੀ ਸਾਡੇ ਪਿੰਡ ਦਾ ਮਸਲਾ ਸੀਗਾ, ਉਹ ਵੀ ਨਿਬੇੜਿਆ ਜੀ ਇੱਕ।
ਤੁਹਾਡੇ ਪਿੰਡ ਦਾ ਕੀ ਮਸਲਾ ਸੀ?
ਉਹ ਬਸ ਭਾਈਆਂ ਦਾ ਸੀਗਾ ਜੀ ਝਗੜਾ, ਕਾਫੀ ਟਾਈਮ ਤੋਂ ਭਰਾਏ ਆਪਸ ਵਿੱਚ ਹੀ ਲੜੀ ਜਾਂਦੇ ਸੀਗੇ। ਉਹ ਅੱਜ ਸਮਝਾਇਆ ਉਹਨਾਂ ਨੂੰ ਥਾਣੇ ਜੀ, ਤੇ ਉਹਨਾਂ ਦਾ ਉਰੇ ਸਮਝੌਤਾ ਹੋ ਗਿਆ। ਤੇ ਹਰਜਿੰਦਰ ਲਾਲ ਜੀ ਦੀ ਸੀਗੇ, ਉਹਨਾਂ ਨੇ ਵੀ ਕਰਵਾਇਆ ਜੀ। ਉਹਨਾਂ ਕੋਲ ਕੇਸ ਸੀਗਾ, ਰਿਪੋਰਟ ਲਿਖਾਈ ਹੋਈ ਸੀਗੀ। ਹਾਂ, ਇਸ ਤਰ੍ਹਾਂ ਦੇ ਜ਼ਰੂਰ ਹੋਣੇ ਚਾਹੀਦੇ ਨੇ ਕੰਮ, ਇਹਨਾਂ ਦੇ ਵਿੱਚ ਸਾਰੇ ਇੱਕ ਛੱਤ ਦੇ ਥੱਲੇ ਹੋ ਜਾਣ ਤਾਂ ਬਹੁਤ ਦੇਸ਼ ਆਪਣਾ ਤਰੱਕੀ ਕਰ ਜੂਗਾ।